ਸੇਫ ਦੀ ਲਾਈਫ NGO ਦੇ ਪ੍ਰਧਾਨ ਵੱਲੋਂ ਅੱਜ ਜਿਹੜਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਪ੍ਰੋਟੈਸਟ Punjab ਸਰਕਾਰ ਦੇ ਖਿਲਾਫ ਹੈ ਕਿ ਉਹਨਾਂ ਨੇ ਆਪਣੇ ਜਿਹੜੀ ਮੰਗਾਂ ਸੀਗੀਆਂ ਜਾਂ ਜਿਹੜੇ ਉਹਨਾਂ ਦੇ ਵਾਅਦੇ ਸੀਗੇ, ਉਹਨਾਂ ਨੂੰ ਪੂਰਾ ਨਹੀਂ ਕੀਤਾ।
ਲਾਅ ਐਂਡ ਆਰਡਰ ਦੀ ਤਾਂ ਆਪਾਂ ਕਹਿ ਹੀ ਰਹੇ ਹਾਂ ਭਈ ਦੇਖੋ, ਪੂਰੀ ਤਰੀਕੇ ਨਾਲ ਸਰਕਾਰ ਫੇਲ ਹੋ ਚੁੱਕੀ ਹੈ, ਪ੍ਰਸ਼ਾਸਨ ਹੈ ਜਿਹੜਾ ਇਹ ਬਿਲਕੁਲ ਫੇਲ ਹੋ ਚੁੱਕਾ। ਦੇਖੋ, ਸ਼ਰੇਆਮ ਕਤਲੇਆਮ ਹੋ ਰਹੇ ਨੇ ਤੇ ਬਾਕੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹ ਇਹਨਾਂ ਚੀਜ਼ਾਂ ਨੂੰ, ਜਿਨ੍ਹਾਂ ਦੇ ਕਤਲ ਹੋਏ ਨੇ, ਇਹਨਾਂ ਨੂੰ ਮਾੜੀ ਮੋਟੀ ਚੀਜ਼ ਦਾ ਦੱਸ ਰਹੇ ਨੇ, ਮਾੜੀ ਮੋਟੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਜਦੋਂ ਕਿਸੇ ਆਪਣੇ ਪਰਿਵਾਰ ਦਾ ਜੀ ਮਰਦਾ ਵਾ, ਪਤਾ ਉਦੋਂ ਹੀ ਲੱਗਦਾ ਵੀ ਇਹ ਮਾੜੀ ਮੋਟੀ ਚੀਜ਼ ਹੈ ਜਾਂ ਬਹੁਤ ਵੱਡਾ ਹਾਦਸਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਵੀ ਜਿਨ੍ਹਾਂ ਦੇ ਜੀ ਗਏ ਨੇ, ਉਹਨਾਂ ਦੇ ਪਰਿਵਾਰਾਂ ਤੋਂ ਪੁੱਛ ਕੇ ਦੇਖੋ। ਵੀ ਜਿਹੜੀਆਂ ਸਿਕਿਉਰਟੀਆਂ ਤੁਸੀਂ ਕਹਿੰਦੇ ਹੋ ਭਈ ਹਾਂ ਹੁਣ ਸੁਰੱਖਿਆ ਵਧੀਆ ਕਰ ਦਿੱਤੀ ਗਈ ਹੈ, ਹੁਣ ਇੱਦਾਂ ਕਰ ਦਿੱਤਾ, ਦੇਖੋ ਇਹ ਸਭ ਫੇਕ ਹੈ।
ਸੇਫ ਦੀ ਲਾਈਫ NGO ਦੇ ਪ੍ਰਧਾਨ ਵੱਲੋਂ ਅੱਜ ਜਿਹੜਾ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ, ਪ੍ਰੋਟੈਸਟ Punjab ਸਰਕਾਰ ਦੇ ਖਿਲਾਫ ਹੈ ਕਿ ਉਹਨਾਂ ਨੇ ਆਪਣੇ ਜਿਹੜੀ ਮੰਗਾਂ ਸੀਗੀਆਂ ਜਾਂ ਜਿਹੜੇ ਉਹਨਾਂ ਦੇ ਵਾਅਦੇ ਸੀਗੇ, ਉਹਨਾਂ ਨੂੰ ਪੂਰਾ ਨਹੀਂ ਕੀਤਾ। Punjab ਦੇ ਵਿੱਚ ਹਾਲਾਤ ਦਿਨੋ ਦਿਨ ਖਰਾਬ ਹੁੰਦੇ ਜਾਂਦੇ, ਲਾਅ ਐਂਡ ਆਰਡਰ ਦੀ ਲਾ ਲਓ ਜਾਂ ਮੈਡੀਕਲ ਸਥਿਤੀ ਲਾ ਲਓ, ਖਰਾਬ ਹੁੰਦੀ ਜਾ ਰਹੀ ਹੈ। ਪ੍ਰਧਾਨ ਸਾਡੇ ਨਾਲ ਮੌਜੂਦ ਹੈ। ਅਮਿਤ ਜੀ, ਕਿਵੇਂ ਦੇਖਦੇ ਹੋ ਕਿ ਲਾਅ ਐਂਡ ਆਰਡਰ ਬੇਕਾਰ ਹੁੰਦਾ ਜਾ ਰਿਹਾ Punjab ਦਾ ਤਾਂ?
ਲਾਅ ਐਂਡ ਆਰਡਰ ਦੀ ਤਾਂ ਆਪਾਂ ਕਹਿ ਹੀ ਰਹੇ ਹਾਂ ਭਈ ਦੇਖੋ, ਪੂਰੀ ਤਰੀਕੇ ਨਾਲ ਸਰਕਾਰ ਫੇਲ ਹੋ ਚੁੱਕੀ ਹੈ, ਪ੍ਰਸ਼ਾਸਨ ਹੈ ਜਿਹੜਾ ਇਹ ਬਿਲਕੁਲ ਫੇਲ ਹੋ ਚੁੱਕਾ। ਦੇਖੋ, ਸ਼ਰੇਆਮ ਕਤਲੇਆਮ ਹੋ ਰਹੇ ਨੇ ਤੇ ਬਾਕੀ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹ ਇਹਨਾਂ ਚੀਜ਼ਾਂ ਨੂੰ, ਜਿਨ੍ਹਾਂ ਦੇ ਕਤਲ ਹੋਏ ਨੇ, ਇਹਨਾਂ ਨੂੰ ਮਾੜੀ ਮੋਟੀ ਚੀਜ਼ ਦਾ ਦੱਸ ਰਹੇ ਨੇ, ਮਾੜੀ ਮੋਟੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ। ਜਦੋਂ ਕਿਸੇ ਆਪਣੇ ਪਰਿਵਾਰ ਦਾ ਜੀ ਮਰਦਾ ਵਾ, ਪਤਾ ਉਦੋਂ ਹੀ ਲੱਗਦਾ ਵੀ ਇਹ ਮਾੜੀ ਮੋਟੀ ਚੀਜ਼ ਹੈ ਜਾਂ ਬਹੁਤ ਵੱਡਾ ਹਾਦਸਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੂੰਗਾ ਵੀ ਜਿਨ੍ਹਾਂ ਦੇ ਜੀ ਗਏ ਨੇ, ਉਹਨਾਂ ਦੇ ਪਰਿਵਾਰਾਂ ਤੋਂ ਪੁੱਛ ਕੇ ਦੇਖੋ ਭਈ ਉਹਨਾਂ ਤੇ ਕੀ ਬੀਤਦੀ ਹੈ। ਤੁਸੀਂ ਤਾਂ ਕਹਿ ਤਾ ਭਈ ਇਹ ਮਾੜੀ ਮੋਟੀ ਚੀਜ਼ ਹੈ, ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੂੰਗਾ ਵੀ ਜਿਹੜੀਆਂ ਸਿਕਿਉਰਟੀਆਂ ਤੁਸੀਂ ਕਹਿੰਦੇ ਹੋ ਭਈ ਹਾਂ ਹੁਣ ਸੁਰੱਖਿਆ ਵਧੀਆ ਕਰ ਦਿੱਤੀ ਗਈ ਹੈ, ਹੁਣ ਇੱਦਾਂ ਕਰ ਦਿੱਤਾ, ਦੇਖੋ ਇਹ ਸਭ ਫੇਕ ਹੈ। ਬਾਕੀ ਸ਼ਿਵ ਸੈਨਾ ਵਾਲਿਆਂ ਦਾ ਵੀ ਤੁਸੀਂ ਹਾਲ ਦੇਖਿਆ, ਅਗਲਿਆਂ ਨੇ ਆਪਣੀਆਂ ਸਿਕਿਉਰਟੀਆਂ ਆਪ ਹੀ ਦੇਤੀਆਂ। ਕਿਉਂ? ਕਿਉਂਕਿ ਅਗਲੇ ਆਪਣਾ ਪਲਾਨ ਆਪ ਦੇਖਦੇ ਹੋਣਗੇ। ਹੁਣ ਆਪ ਸ਼ਰੇਆਮ ਇੱਕ CM ਨੂੰ ਲਲਕਾਰ ਰਹੇ ਨੇ, ਠੀਕ ਹੈ ਨਾ? ਭਈ ਲਲਕਾਰ ਕਿਉਂ ਰਹੇ ਨੇ? ਅਗਲਿਆਂ ਦੀਆਂ ਜੋ ਵੀ ਸੀਗਾ, ਅਗਲੇ ਸੁਰੱਖਿਅਤ ਨਹੀਂ ਆਪਣੇ ਆਪ ਨੂੰ ਮਹਿਸੂਸ ਕਰ ਰਹੇ, ਤਾਂ ਕਰਕੇ ਉਹ ਲਲਕਾਰ ਰਹੇ ਨੇ। ਸੋ ਅਸੀਂ ਭਗਵੰਤ ਸਿੰਘ ਮਾਨ ਸਾਹਿਬ ਨੂੰ ਕਹਿਣਾ ਚਾਹਾਂਗੇ, ਮਾਨ ਸਾਹਿਬ, ਵੀ ਤੁਹਾਡੇ ਤੇ ਲੋਕਾਂ ਨੂੰ ਬਹੁਤ ਯਕੀਨ ਸੀਗਾ, ਪਰ ਉਹਨਾਂ ਦਾ ਯਕੀਨ ਹੁਣ ਟੁੱਟ ਚੁੱਕਾ। ਤੁਸੀਂ ਆਉਣ ਵਾਲੇ ਕਾਰਪੋਰੇਸ਼ਨ ਇਲੈਕਸ਼ਨਾਂ ਦੇ ਵਿੱਚ ਦੇਖੋਗੇ ਵੀ ਇਹ ਤੁਹਾਡੀ ਸਰਕਾਰ ਦਾ ਤੇ ਤੁਹਾਡੇ ਨੁਮਾਇੰਦਿਆਂ ਦਾ ਕੀ ਹਾਲਾਤ ਹੋਣਗੇ।
ਕਿਤੇ ਨਾ ਕਿਤੇ ਕੱਲ ਤੇ ਪਰਸੋਂ ਲੁਧਿਆਣਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਉਹਨਾਂ ਨੇ ਸ਼ਰੇਆਮ ਸਟੇਜ ਤੋਂ ਕਿਹਾ ਸੀ ਕਿ ਮੈਨੂੰ ਧਮਕੀ ਆ ਰਹੀ ਹੈ। ਮੋਗਾ ਦਾ ਇੱਕ ਸ਼ਖਸ ਸੀਗਾ ਜਿਹਨੇ ਧਮਕੀ ਦਿੱਤੀ, ਲੁਧਿਆਣਾ ਪੁਲਿਸ ਪਰਚਾ ਦਰਜ ਕਰ ਦੀ। ਉਹ ਕਹਿੰਦੇ ਕਿ ਸ਼ਰੇਆਮ ਅਸਲੇ ਦਿਖਾਏ ਜਾ ਰਹੇ ਨੇ, ਕਹਿੰਦੇ ਕਿ ਅਸਲੇ ਬਥੇਰੇ ਪਏ ਆ Punjab ਦੇ ਵਿੱਚ, ਲਾਇਸੈਂਸੀ ਵੀ ਹੈ, ਗੈਰ ਲਾਇਸੈਂਸੀ ਵੀ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਡੀ ਗੱਲ ਨੂੰ ਬਹੁਤ ਵਧੀਆ ਤਰੀਕੇ ਨਾਲ ਦੇਖਦਾ ਵੀ ਰਾਜਾ ਵੜਿੰਗ ਜੀ ਆਏ ਸੀਗੇ ਲੁਧਿਆਣੇ, ਵੀ ਰਾਜਾ ਵੜਿੰਗ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਸਰਕਾਰਾਂ ਦੇ ਵਿੱਚ ਰਹਿ ਕੇ ਕੀ ਕਰ ਲਿਆ? ਤੁਸੀਂ ਉਦੋਂ ਸੁੱਤੇ ਹੋਏ ਸੀਗੇ ਵੀ ਤੁਸੀਂ ਹੁਣ ਆਹ ਸਰਕਾਰ 'ਤੇ ਇਲਜ਼ਾਮ ਲਾਉਂਦੇ ਪਏ ਹੋ ਵੀ ਮੈਨੂੰ ਥ੍ਰੈਟ ਆ ਗਿਆ, ਮੈਨੂੰ ਧਮਕੀ ਆ ਗਈ। ਯਾਰ, ਤੁਹਾਨੂੰ ਕਾਹਦਾ ਡਰ ਹੈ? ਤੁਸੀਂ ਰਾਤੀ ਸੌਣ ਵੇਲੇ ਗਨਮੈਨ, ਤੁਸੀਂ ਉੱਠਣ ਵੇਲੇ ਗਨਮੈਨ, ਤੁਸੀਂ ਹਰ ਟਾਈਮ ਤੁਹਾਡੇ ਨਾਲ ਗਨਮੈਨ ਹੁੰਦੇ ਨੇ। ਤੁਹਾਡੇ ਕੋਲ ਤਾਂ ਉਹ ਸਿਕਿਉਰਿਟੀ ਹੈ ਨਹੀਂ ਜਿਹੜੀ ਸ਼ਿਵ ਸੈਨਾ ਵਾਲਿਆਂ ਕੋਲ ਹੈ। ਤੁਹਾਡੇ ਕੋਲ ਤਾਂ Z+ ਸਿਕਿਉਰਟੀਆਂ, ਸਾਰਾ ਕੁਝ ਤੁਹਾਡੇ ਕੋਲ ਹੈਗਾ, ਤੁਹਾਨੂੰ ਫਿਰ ਵੀ ਡਰ ਲੱਗਦਾ।
ਅਮਿਤ ਜੀ, ਮੈਡੀਕਲ ਦੀ ਗੱਲ ਕਰੀਏ, ਲੁਧਿਆਣੇ ਦੇ ਮੈਡੀਕਲ ਹਸਪੀਟਲ ਆ ਤੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਸੀ। ਮੁਹੱਲਾ ਕਲੀਨਿਕ ਚੰਦ ਦਿਨ ਚੱਲੇ, ਉਸ ਤੋਂ ਬਾਅਦ ਕਈ ਡਾਕਟਰਾਂ ਨੇ ਰਿਜ਼ਾਈਨ ਪਾ ਦਿੱਤਾ। ਕਹਿੰਦੇ ਜੀ ਸਾਨੂੰ ਇੱਥੇ ਫੈਸਿਲਿਟੀਆਂ ਨਹੀਂ ਹੈਗੀਆਂ, ਨਾ ਸਾਡੇ ਮੁਤਾਬਿਕ ਇੱਥੇ ਕੰਮ ਹੋ ਪਾ ਰਿਹਾ। ਤੇ ਇਹ ਤਾਂ ਕਹਿੰਦੇ ਸੀਗੇ ਕਿ ਅਸੀਂ ਮੁਹੱਲਾ ਕਲੀਨਿਕ ਇੱਦਾਂ ਦੇ ਬਣਾਵਾਂਗੇ ਕਿ ਬਾਹਰੋਂ ਲੋਕ ਇਲਾਜ ਕਰਨ ਇੱਥੇ ਆਉਣਗੇ।
ਦੇਖੋ, ਮੁਹੱਲਾ ਕਲੀਨਿਕ ਦੀ ਮੈਂ ਗੱਲ ਕਰਦਾ, ਸਾਡਾ ਲੁਧਿਆਣਾ ਮਹਾਨਗਰ ਹੈ, ਮਹਾਨਗਰ ਦੇ ਵਿੱਚ 2 ਮੁਹੱਲਾ ਕਲੀਨਿਕ ਨੇ। ਤੀਸਰਾ ਮੁਹੱਲਾ ਕਲੀਨਿਕ ਮੈਨੂੰ ਕੋਈ MLA ਸਾਹਿਬ ਕੋਈ ਵੀ ਦਿਖਾ ਦੇਵੇ ਤੀਸਰਾ ਮੁਹੱਲਾ ਕਲੀਨਿਕ ਕਿੱਥੇ ਹੈ? ਇਹ ਜਿਹੜੇ 2 ਸੀਗੇ ਇਹ ਵੀ ਬੰਦ ਹੋਣ ਦੀ ਹਾਲਾਤ ਵਿੱਚ ਹੋ ਗਏ ਨੇ, ਕਿਉਂਕਿ ਕੋਈ ਫੈਸਿਲਿਟੀ ਨਹੀਂ ਹੈਗੀ। ਹਾਂ, ਜਦੋਂ ਓਪਨਿੰਗ ਹੋਈ ਸੀ ਉਦੋਂ ਇਹਨਾਂ ਦੇ ਵਿਧਾਇਕ, ਮੰਤਰੀ ਸਾਹਿਬਾਨ ਉੱਥੇ ਆਏ ਸੀਗੇ, ਉਹ ਬੜੇ ਦਾਅਵੇ ਕਰਕੇ ਗਏ ਸੀ, ਅਸੀਂ ਬਹੁਤ ਸਹੂਲਤਾਂ ਦੇਵਾਂਗੇ, ਅਸੀਂ ਆਪਣੇ ਜਿਹੜੇ ਮੁਹੱਲੇ ਦੇ ਲੋਕ ਨੇ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਹੋਣ ਦੇਵਾਂਗੇ। ਹੁਣ ਤੁਸੀਂ ਸੌਂ ਗਏ ਹੋ। ਹੁਣ ਹੈਗਾ ਕਾਰਪੋਰੇਸ਼ਨ ਇਲੈਕਸ਼ਨਾਂ ਦਾ ਟਾਈਮ, ਤੇ ਹੁਣ ਜਿਹੜੇ ਬਰਸਾਤੀ ਡੱਡੂ ਨੇ ਉਹ ਟੋਐਂ ਟੋਐਂ ਕਰਕੇ ਉੱਠਣੇ ਨੇ, ਤੇ ਜਿਹੜੇ ਹਾਰ ਗਏ ਉਹ ਸੌ ਜਾਣੇ ਨੇ, ਜਿਹੜੇ ਜਿੱਤ ਗਏ ਉਹਨਾਂ ਨੇ ਆਪਣਾ ਡੰਡਾ ਕਾਇਮ ਕਰ ਲੈਣਾ। ਸੋ ਅਸੀਂ ਪ੍ਰਸ਼ਾਸਨ ਤੋਂ ਇੱਕ ਮੰਗ ਕਰਦੇ ਹਾਂ, ਕਾਰਪੋਰੇਸ਼ਨ ਦੇ ਇਲੈਕਸ਼ਨ ਜਿੱਦਾਂ ਦੇ ਮਰਜ਼ੀ ਹੋਣ, ਪਰ ਮੈਂ ਅੱਜ ਪ੍ਰੈਸ ਦੇ ਮੂਹਰੇ ਇੱਕ ਵਾਅਦਾ ਕਰਦਾ, ਕਦੀ ਵੀ ਕੋਈ ਇਲੈਕਸ਼ਨ ਨਹੀਂ ਲੜਾਂਗਾ। ਨਾ ਮੈਨੂੰ ਲਾਲਸਾ ਹੈਗੀ ਹੈ ਭਈ ਮੈਂ ਕੋਈ ਇਲੈਕਸ਼ਨ ਲੜ ਕੇ MLA ਜਾਂ ਕੌਂਸਲਰ ਬਣਾਂਗਾ। ਮੈਂ ਬਿਲਕੁਲ ਵੀ ਇਲੈਕਸ਼ਨ ਨਹੀਂ ਲੜਾਂਗਾ। ਜਿਸ ਹਿਸਾਬ ਨਾਲ ਮੈਂ ਲੋਕਾਂ ਦੀ ਸੇਵਾ ਕਰ ਰਿਹਾ, ਇਸੇ ਹਿਸਾਬ ਨਾਲ ਲੋਕਾਂ ਦੀ ਸੇਵਾ ਕਰਾਂਗਾ, ਤੇ ਜੋ ਲੋਕਾਂ ਨੂੰ ਦੁੱਖ ਤਕਲੀਫਾਂ ਹੋਣਗੀਆਂ ਉਹ ਸਰਕਾਰ ਦੀ ਨਜ਼ਰ ਵਿੱਚ ਜ਼ਰੂਰ ਲਿਆਵਾਂਗਾ।
ਅਮਿਤ ਜੀ, ਇੱਕ MLA ਨੂੰ ਇੱਥੇ ਦੇ ਲੁਧਿਆਣੇ ਦੇ ਲਾ ਲਓ ਜਾਂ ਪੂਰੇ Punjab 'ਚ ਕਿਸੇ ਵੀ MLA ਨੂੰ ਲਾ ਲਓ ਫੋਨ, ਤਾਂ ਇਸ ਟਾਈਮ ਇਹੀ ਕਹਿ ਰਿਹਾ ਸੀ ਗੁਜਰਾਤ 'ਚ ਆ ਕਿ ਇਹ MLA Gujarat ਦੇ ਵਿੱਚ ਆਪਣਾ ਜਾ ਕੇ ਕੰਮ ਕਰ ਰਿਹਾ ਕਿ ਗੁਜਰਾਤ ਦੇ ਵਿੱਚ ਚੋਣ ਆ ਕਿ ਉੱਥੇ ਦਾ ਜਿੱਤ ਦੇਖਦੇ ਪਏ ਆ?
ਦੇਖੋ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਵਾ। ਜਿਵੇਂ ਕੇਜਰੀਵਾਲ ਸਾਹਿਬ ਦੀ ਸਰਕਾਰ ਦਿੱਲੀ ਵਿੱਚ ਸੀਗੀ, ਉਹ ਇੱਥੇ ਆ ਜਾਂਦੇ ਸੀਗੇ, ਉਹ ਕਹਿੰਦੇ ਹੁੰਦੇ ਸੀਗੇ ਤੁਸੀਂ ਦਿੱਲੀ ਜਾ ਕੇ ਪੁੱਛੋ ਭਈ ਉੱਥੇ ਮੈਂ ਕੀ ਸੁਵਿਧਾ ਨਹੀਂ ਦਿੱਤੀਆਂ। ਉਸੇ ਤਰ੍ਹਾਂ ਹੀ ਹੁਣ ਸਾਡੇ ਭਗਵੰਤ ਸਿੰਘ ਮਾਨ ਨੇ ਤੇ ਸਾਡੇ MLA ਸਾਹਿਬਾਨ ਨੇ, ਉਹ ਗੁਜਰਾਤ ਵਿੱਚ ਵਿਚਾਰੇ ਵਾਅਦੇ ਕਰਦੇ ਫਿਰਦੇ ਆ ਵੀ ਸਾਡੀ ਸਰਕਾਰ ਬਣ ਜਾਵੇ। ਪਰ ਮੈਂ ਇਹ ਚੀਜ਼ ਦਾ ਠੋਕ ਕੇ ਕਹਿੰਦਾ ਵੀ ਦੇਖੋ, Punjab ਦੇ ਲੋਕ ਜ਼ਰੂਰ ਬੇਵਕੂਫ ਬਣ ਗਏ ਵੀ ਉਹਨਾਂ ਕੋਲ ਆਪਸ਼ਨ ਨਹੀਂ ਸੀਗੀ ਵੀ ਅਸੀਂ ਕਿਹੜੀ ਪਾਰਟੀ ਨੂੰ ਚੁਣੀਏ, ਵੀ ਤੁਹਾਡੀ ਪਾਰਟੀ ਨੂੰ ਉਹਨਾਂ ਨੇ ਇਸ ਲਈ ਵੋਟਾਂ ਪਾਈਆਂ ਸੀ ਇਹ MLA ਸਾਹਿਬਾਨ ਨੂੰ ਵੋਟਾਂ ਨਹੀਂ ਪਈਆਂ, ਇਹ ਸਿਰਫ ਝਾੜੂ ਨੂੰ ਵੋਟ ਪਈ ਸੀ, ਕੇਜਰੀਵਾਲ ਸਾਹਿਬ ਨੂੰ ਵੋਟ ਪਈ ਸੀ, ਭਗਵੰਤ ਸਿੰਘ ਮਾਨ ਨੂੰ ਵੋਟ ਪਈ ਸੀ। ਵੀ ਉਹਨਾਂ ਲੋਕਾਂ ਦਾ ਇੱਕ ਯਕੀਨ ਸੀਗਾ ਵੀ ਇਹ ਯੋਧੇ ਜਿਵੇਂ ਭਗਵਾਨ ਆਪਣਾ ਭਗਤ ਸਿੰਘ ਦੀਆਂ ਸੂਹਾਂ ਚੁੱਕਦੇ ਨੇ, ਭਗਵਾਨ ਆਪਣਾ ਭਗਤ ਸਿੰਘ ਦੇ ਜਾ ਕੇ ਉੱਥੇ ਆਪਣਾ ਸਾਰੀਆਂ ਕਾਰਗੁਜ਼ਾਰੀਆਂ ਕਰਦੇ ਨੇ, ਵੀ ਇਸੇ ਤਰ੍ਹਾਂ ਇਹ ਚੱਲਣਗੇ। ਪਰ ਇਹ ਸਰਕਾਰ ਉਲਟ ਹੋ ਗਈ ਹੈ। ਇਹਨਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਆਪਣਾ ਗੁਜਰਾਤ ਜਾ ਕੇ ਫੋਟੋਆਂ ਖਿਚਾ ਰਹੇ ਨੇ ਵੀ ਆਹ ਦੇਖ ਲਓ ਜੀ, ਅਸੀਂ ਵੀ ਗੁਜਰਾਤ ਆਏ ਹੋਏ ਹਾਂ। ਵੀ ਜਿਹਨੇ ਆਏ ਨੇ ਤੁਸੀਂ ਦੇਖ ਲਓ, ਕਿਸੇ ਨਾ ਕਿਸੇ ਨੇ Facebook 'ਤੇ ਫੋਟੋ ਪਾਈ ਹੁੰਦੀ ਆ, ਦੇਖੋ ਜੀ ਗੁਜਰਾਤ ਦੇ ਵਿੱਚ ਪ੍ਰਚਾਰ ਕਰ ਰਹੇ ਆ। ਕਿਉਂਕਿ ਲੁਧਿਆਣੇ ਦੇ ਚਲੋ ਹੁਣ ਬਣ ਗਈ ਸਰਕਾਰ, ਹੁਣ ਕੀ ਲੈਣਾ ਦੇਣਾ 5 ਸਾਲ। ਪਰ ਇਹ ਹੈ, ਮੈਂ Punjab ਦੇ ਸਾਰੇ MLA ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ, 5 ਸਾਲ ਦੀ ਬਾਅਦ ਫਿਰ ਇਲੈਕਸ਼ਨ ਹੋਣੇ ਨੇ, ਫਿਰ MLA ਦੇ ਤੁਸੀਂ ਖੜਨਾ ਵਾ। ਇਹੋ ਜਿਹੇ ਹਾਲਾਤ ਨਾ ਬਣਾਓ ਵੀ ਅਗਲੀ ਵਾਰੀ ਤੁਹਾਨੂੰ ਸਰ ਜਿਹੜੇ ਲੋਕ ਨੇ ਉਹ ਠੁਕਰਾਣ। ਇਹ ਜਿਹੜਾ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ, ਇਸ ਤੋਂ ਬੁਰਾ ਤੁਸੀਂ ਹਾਰੋ।
ਅਮਿਤ ਜੀ, ਕਿਤੇ ਨਾ ਕਿਤੇ ਜਿਹੜੇ MLA ਨੇ ਜਾਂ ਭਗਵੰਤ ਸਿੰਘ ਮਾਨ ਦਾ ਇੱਕ ਗੁਜਰਾਤ ਤੋਂ ਬਿਆਨ ਆਉਂਦਾ ਵਾ ਕਿ ਜਿਹੜੀ ਵੀ ਉੱਥੇ ਵਿਰੋਧ ਹੋਇਆ ਸੀ, ਉਹਨਾਂ ਦਾ ਟੀਚਰਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਇਹ ਤਾਂ ਪਲੈਨਡ ਸੀਗਾ, ਬਾਕੀ ਪਾਰਟੀਆਂ ਨੇ ਉਹਨਾਂ ਨੂੰ ਪਲਾਨ ਕਰਕੇ ਇੱਥੇ ਲਿਆਏ ਸੀਗੇ ਤੇ ਸਾਡਾ ਵਿਰੋਧ ਕੀਤਾ, ਪਰ ਟੀਚਰ ਖੁਸ਼ ਨੇ ਇੱਥੇ Punjab 'ਚ।
ਮੈਂ ਕਿਹਾ ਜੀ ਭਗਵੰਤ ਸਿੰਘ ਮਾਨ ਤਾਂ ਚਲੋ ਮੁੱਖ ਮੰਤਰੀ ਨੇ, ਹੈ ਨਾ, ਉਹ ਤਾਂ ਪਲਾਨ ਹੀ ਕਹਿੰਦੇ ਸਾਰਾ ਕੁਝ। ਹੁਣ ਮੈਨੂੰ ਇਹ ਦੱਸੋ ਵੀ ਮੈਂ ਕਿਸੇ ਪਾਰਟੀ ਦਾ ਵਾਂ ਜਾਂ ਮੈਨੂੰ ਕਿਸੇ ਨੇ ਤਿਆਰ ਕੀਤਾ ਭਈ ਮੈਂ ਭਈ ਆਹ ਧਰਨਾ ਪ੍ਰਦਰਸ਼ਨ ਜਾਂ ਮੰਗ ਪੱਤਰ ਦੇਣਾ, ਮੈਨੂੰ ਕਿਸੇ ਨੇ ਕੁਛ ਨਹੀਂ ਕੀਤਾ। ਦੇਖੋ, ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ, ਇਹ ਪਲਾਨ ਤੁਸੀਂ ਕਹਿਣਾ ਛੱਡ ਦਿਓ। ਜਿਹੜੇ ਵਿਚਾਰੇ ਅਧਿਆਪਕ ਨੇ, ਸਰਕਾਰੀ ਮੁਲਾਜ਼ਮ ਨੇ, ਜੇ ਉਹਨਾਂ ਦੀਆਂ ਵਿਚਾਰਿਆਂ ਦੀਆਂ ਮੰਗਾਂ ਪੂਰੀਆਂ ਹੋਣ ਤੇ ਉਹ ਧਰਨੇ ਪ੍ਰਦਰਸ਼ਨ ਕਿਉਂ ਕਰਨ? ਕਿਉਂ ਆਪਣੀਆਂ ਡਿਊਟੀਆਂ ਛੱਡ ਕੇ, ਆਪਣੇ ਬੱਚੇ ਛੱਡ ਕੇ ਤੁਹਾਡੇ ਪੁਲਿਸ ਦੀਆਂ ਡਾਂਗਾਂ ਖਾਣ? ਕਿਸੇ ਨੂੰ ਸ਼ੌਂਕ ਨਹੀਂ ਹੈਗਾ ਭਗਵੰਤ ਸਿੰਘ ਮਾਨ। ਆਪਣਾ ਜਿਹੜਾ ਅਸੀਂ ਸੋਚ ਰੱਖਦੇ ਹਾਂ, ਜੇ ਤੁਸੀਂ ਡਾਂਗਾਂ ਨਾਲ ਵੀ ਸਾਡਾ ਸਵਾਗਤ ਕਰੋਗੇ ਤੇ ਅਸੀਂ ਡਾਂਗਾਂ ਖਾਣ ਲਈ ਵੀ ਤਿਆਰ ਹਾਂ। ਜੇ ਤੁਸੀਂ ਪਰਚੇ ਕਰਾ ਕੇ ਸਾਡਾ ਸਵਾਗਤ ਕਰੋਗੇ, ਅਸੀਂ ਪਰਚੇ ਕਰਾਉਣ ਲਈ ਵੀ ਤਿਆਰ ਹਾਂ। ਪਰ ਸਾਡਾ ਮੂੰਹ ਹਮੇਸ਼ਾ ਸੱਚ ਲਈ ਖੁੱਲ੍ਹਾ ਰਹੂਗਾ ਤੇ ਅਸੀਂ ਖੋਲ੍ਹ ਕੇ ਰੱਖਾਂਗੇ। ਬਾਕੀ ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ ਜ਼ਰੂਰ ਜਾਵਾਂਗੇ। ਬਾਕੀ ਜੇ ਸਾਡੀ ਮੰਗ ਪੂਰੀ ਨਹੀਂ ਹੁੰਦੀ, ਅਸੀਂ ਮਾਨ ਸਾਹਿਬ ਦੀ ਕੋਠੀ ਦੇ ਮੂਹਰੇ ਮਰਨ ਪ੍ਰਦਰਸ਼ਨ ਕਰਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ। ਤੇ ਇਸੇ ਗੱਲ ਦੀ ਮੈਨੂੰ ਬਹੁਤ ਤਕਲੀਫ ਹੁੰਦੀ ਹੈ, ਜਿਵੇਂ ਕੋਈ ਵਿਚਾਰੇ ਅਧਿਆਪਕ ਧਰਨਾ ਦਿੰਦੇ ਨੇ, ਉਹਨਾਂ ਦਾ ਡਾਂਗਾਂ ਮਾਰ-ਮਾਰ ਬੁਰਾ ਹਾਲ ਕੀਤਾ ਜਾਂਦਾ ਵੀ ਇਸੇ ਲਈ ਸਰਕਾਰ ਚੁਣੀ ਸੀ, ਇਸੇ ਲਈ ਚੁਣੀ ਸੀ। ਸੋ ਇਸੇ ਲਈ ਮੈਂ ਕਹਿੰਦਾ ਵੀ ਹਟ ਜਾਓ, ਵੀ ਉਹਨਾਂ ਦੀ ਵਿਚਾਰਿਆਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ, ਜਾਇਜ਼ ਨੇ, ਉਹਨਾਂ ਨੂੰ ਪੂਰੀਆਂ ਕਰ ਦਿਓ। ਠੀਕ ਹੈ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਨ ਸਾਡੇ ਨਾਲ ਅਮਿਤ ਜੀ, ਜੋ ਕਿ ਸੇਵ ਦਾ ਲਾਈਫ NGO ਦੇ ਪ੍ਰਧਾਨ ਸੀਗੇ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਵੀ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਏ, ਜਿਹੜੀ ਜਾਇਜ਼ ਮੰਗਾਂ ਨੇ, ਤੇ ਜਿਹੜਾ Aam Aadmi Party ਵੱਲੋਂ ਜਿਹੜਾ ਵੀ ਕੀਤਾ ਜਾ ਰਿਹਾ ਕੰਮਕਾਜ ਉਹਦੇ ਤੋਂ ਨਾ ਖੁਸ਼ ਨੇ, ਤੇ ਜਿਹੜੇ ਠੇਕੇ ਖੁੱਲ੍ਹੇ ਨੇ ਜਾਂ ਮੈਡੀਕਲ ਸੇਵਾਵਾਂ ਨੇ ਉਹ Punjab ਦੇ ਵਿੱਚ ਬਿਲਕੁਲ ਨਹੀਂ ਦਿੱਤੀਆਂ ਜਾ ਰਹੀਆਂ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news Ludhiana.